ਸੰਯੁਕਤ ਕਿਸਾਨ ਮੋਰਚਾ ਵੱਲੋਂ ਕੇਂਦਰ ਸਰਕਾਰ ਪ੍ਰਤੀ ਰੋਸ ਵਜੋਂ ਕੱਢਿਆ ਗਿਆ ਟਰੈਕਟਰ ਮਾਰਚ ਅੱਜ ਜਿੱਥੇ ਦੇਸ਼ ਭਾਰਤ ਚਗੰਤੰਤਰ ਦਿਹਾੜਾ ਮਨਾਇਆ ਜਾ ਰਿਹਾ ਹੈ ਉੱਥੇ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਖਿਲਾਫ ਰੋਸ ਵਜੋਂ ਅਤੇ ਆਪਣੀਆਂ ਮੰਗਾਂ ਨੂੰ ਲੈ ਕੇ ਆਵਾਜ਼ ਬੁਲੰਦ ਕਰਦੇ ਹੋਏ ਟਰੈਕਟਰ ਮਾਰਚ ਕੀਤੇ ਗਏ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਬਾਰਡਰ ਤੇ ਵੱਡਾ ਅੰਦੋਲਨ ਕੀਤਾ ਗਿਆ ਸੀ ਭਾਵੇਂ ਕਿ ਕੇਂਦਰ ਵੱਲੋਂ ਅਦੋਂ ਕਿਸਾਨਨੀ ਬਿੱਲ ਵਾਪਸ ਲੈ ਲਏਗੇ ਲੇਕਿਨ ਜੋ ਹੋਰ ਨਾ ਮੰਗਾ ਸਨ ਉਹ ਹੱਲੇ ਪੂਰੀ ਨਹੀਂ ਹੋਈਆ ਜਿਨ੍ਹਾਂ ਚ ਮੁੱਖ ਤੌਰ ਤੇ ਕਣਕ ਛੋਣੇ ਤੋਂ ਇਲਾਵਾ ਹੋਰ ਨਾ ਫਸਲਾਂ ਤੇ ਐਮ ਐਸ ਪੀ ਕਾਨੂੰਨ ਅਤੇ ਹੋਰ ਨਾ ਮੰਗਾ ਵੀ ਸਨ ਜਿਨ੍ਹਾਂ ਨੂੰ ਲੈ ਕੇ ਪੰਜਾਬ ਅਤੇ ਹੋਰ ਨਾ ਸੂਬਿਆਂ ਦੇ ਕਿਸਾਨ ਲਗਾਤਾਰ ਸੰਘਰਸ਼ ਕਰ ਰਹੇ ਹਨ ਅਤੇ ਇਸੇ ਦੇ ਚੱਲਦੇ ਕੇਂਦਰ ਸਰਕਾਰपति ਰੋਜ਼ਵਜੋ ਸੰਯੁਕਤ ਕਿਸਾਨ ਮੋਰਚਾ ਵੱਲੋਂ ਅੱਜ 26 ਜਨਵਰੀ ਗਣਤੰਤਰ ਦਿਹਾੜੇ ਤੇ ਟਰੈਕਟਰ ਮਾਰਚ ਕੱਢਣ ਦਾ ਐਲਾਨ ਕੀਤਾ ਗਿਆ ਹੈ ਉਥੇ ਹੀ ਸਰਹੰਦੀ ਜ਼ਿਲ੍ਹਾ ਗੁਰਦਾਸਪੁਰ ਚਵੀ ਵਾਕ ਵਾਕ ਥਾਵਾਂ ਤੇ ਕਿਸਾਨਾਂ ਵੱਲੋਂ ਸ਼ਹਿਰਾਂ ਦੀਆਂ ਸੜਕਾਂ ਤੇ ਟਰੈਕਟਰ ਮਾਰਚ ਕੀਤੇ ਗਏ ਜਿੱਥੇ ਕੇਂਦਰ ਸਰਕਾਰ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ ਉਥੇ ਹੀ ਕੇਂਦਰ ਸਰਕਾਰ ਨੇ ਨਾਤੇ ਡੀਸੀ ਅਤੇ ਐਸਡੀਐਮ ਦਫ਼ਤਰ 'ਚ ਮੰਗ ਪੱਤਰ ਦਿੱਤੇ ਗਏ ਅਤੇ ਕਿਸਾਨਾਂ ਆਗੂਆਂ ਦਾ ਕਹਿਣਾ ਸੀ ਕਿ ਇਸ ਤਰ੍ਹਾਂ ਦੇ ਟਰੈਕਟਰ ਮਾਰਚ ਪੰਜਾਬ ਭਾਰਤ ਦੇਸ਼ ਦੇ ਹੋਰ ਨਾਂ ਸੂਬਿਆਂ 'ਚ ਕੱਢੇ ਜਾ ਰਹੇ ਹਨ ਮਰਦੇ ਲੋਕਾਂ ਦਾ ਇੱਕਾ ਜਿੰਦਾਬਾਦ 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 ਸੈਂਟਰ ਗਵਰਨਮੈਂਟ ਮੁਰਦਾਬਾਦ ਜਿੰਦਾਬਾਦ ਮੁਰਦਾਬਾਦ ਸੈਂਟਰ ਗਵਰਨਮੈਂਟ ਮੁਰਦਾਬਾਦ ਜਿੰਦਾਬਾਦ ਮੁਰਦਾਬਾਦ ਜਿੰਦਾਬਾਦ ਮੈਂ ਰੰਜੋਤ ਸਿੰਘ ਰੰਧਾਵਾ ਭਾਰਤੀ ਸਾਇਨ ਯੂਨੀਅਨ ਕਾਦੀਆਂ ਬਲਾਕ ਪ੍ਰਧਾਨ ਕਾਦੀਆਂ ਜੇ ਜਿਹੜਾ ਮਾਰਚ ਆ ਜੀ ਜਦੋਂ ਆਪਾਂ ਅੰਦੋਲਨ ਖਤਮ ਕਰਕੇ ਆਏ ਹਾਂ ਸਰਕਾਰ ਦੇ ਨਾਲ ਸਾਡੀ ਉਹ ਕੋਈ ਹੋਰ ਮੰਗਾਂ ਸਨ ਕੱਲੀ ਸਾਡੀ ਉਹ ਬਿੱਲ ਦੀ ਇੱਕ ਮੰਗ ਨਹੀਂ ਸੀ ਉਹਦੇ ਨਾਲ ਸਾਡੀ ਐਮਐਸਪੀ ਦਾ ਗਰੰਟੀ ਕਾਨੂੰਨ ਕਿਸਾਨਾਂ ਦੇ ਜਿਹੜਾ ਕਰਜ਼ਾ ਉਹਦੀ ਮਾਫੀ ਫੇਰ ਜਿਹੜੀ ਸਾਡੀ ਫਸਲ ਆ ਉਹਦਾ ਪੂਰਾ ਭਾਅ ਜਿਹੜੀ ਕੈਪੈਸਿਟੀ ਵੀ ਨਹੀਂ ਪਲੱਸ 2 ਦਾ ਦਿੱਤੀ ਜਾਵੇ ਇਹ ਇਹ ਦੋ ਨਾ ਦਿੰਦੇ ਆ ਅਸੀਂ 3 ਪਲੱਸ 2 ਦਾ ਮੰਗਦੇ ਆ ਸਵਾਮੀ ਨਾਥਨ ਰਿਪੋਰਟ ਦੇ ਨਾਲ ਜਿਹੜਾ ਵਾ ਭਾਅ ਤੁਹਾਡਾ ਜਿਹੜਾ ਪੱਕਾ ਵੱਜੇ ਫਸਲਾਂ ਦਾ ਦੂਜੀ ਗੱਲ ਜਦੋਂ ਆਪਾਂ ਅੰਦੋਲਨ ਖਤਮ ਕਰਕੇ ਆਏ ਉੱਥੇ ਕੁਝ ਕਿਸਾਨਾਂ ਦੇ ਪਰਚੇ ਹੋਏ ਸਨ ਉਹ ਪਰਚਿਆਂ ਦੀ ਵੀ ਮਾਫੀ ਜਿਹੜੀ ਸਰਕਾਰ ਨੇ ਕਿਹਾ ਸੀ ਅਸੀਂ ਪਰਚੇ ਜਿਹੜੇ ਮਾਫ ਕਰ ਦਾਂਗੇ ਵਾਪਸ ਲਾੜਾ ਨੇ ਪਰ ਸਰਕਾਰ ਦੇ ਨਾਲ ਪਰਚੇ ਵਾਪਸ ਲਏ ਨਹੀਂ ਮੋਬੀ ਸਾਡੀ ਇਹਨਾਂ ਦੇ ਵਿੱਚ ਇੱਕ ਮੰਗਾ ਵਿਸ਼ਰਾ ਟੈਣੀ ਨੂੰ ਆਪਣੇ ਉਹਦੇ ਤੋਂ ਬਰਖਾਸ ਕਰਨਾ ਜਿਹਦੇ ਜਿਹਦੇ ਮੁੰਡੇ ਨੇ ਕੁਝ ਕਿਸਾਨ ਜਾਨ ਬੁਝ ਗਈ ਉਹਨਾਂ ਦੇ ਉੱਤੇ ਜੀਪ ਛਾੜ ਕੇ ਤਾਂ ਉਹਨਾਂ ਨੂੰ ਕੁਚਲਿਆ ਸੀ ਉਹਦੇ ਬਰਖਾਸ ਕਰਨੀ ਮੰਗਾ ਹੋਰ ਬਾਕੀ ਜਿਹੜੇ ਵੇਖੋ ਸਰਕਾਰ ਜਿਹੜੀ ਹੈ ਨਾ ਪ੍ਰੋਕੂਰਮੈਂਟ ਸਾਰੀ ਨਹੀਂ ਕਰਦੀ ਸਾਰੀਆਂ ਫਸਲਾਂ ਦੀ ਸਰਕਾਰ ਪ੍ਰੋਕੂਰਮੈਂਟ ਕਰਦੀ ਹੈ ਸਿਰਫ ਗਣਗਦੇ ਝੋਨੇ ਦੀ ਬਾਕੀ ਮੱਕੀ ਹੋ ਗਈ ਜਵਾਰ ਹੋ ਗਿਆ ਦਾਲਾਂ ਹੋ ਗਈਆਂ ਕਪਾਹ ਹੋ ਗਈ ਜਿੰਨੀਆਂ ਵੀ ਬਾਕੀ ਬੱਚੀ ਫਸਲਾਂ ਨੇ ਉਹ ਸਰਕਾਰ ਨਹੀਂ ਖਰੀਦ ਕਰਦੀ ਨਹੀਂ ਲੈਂਦੀ ਪਰ ਉਹਦਾ ਨੁਕਸਾਨ ਇਹ ਕਿ ਸਰਕਾਰ ਐਮ ਐਸ ਪੀ ਤੈਅ ਕਰ ਦਿੰਦੀ ਆ ਵੀ 1800 ਰੁਪਏ ਨੂੰ ਜਵਾਰ ਵਿਕੇਗੀ ਪਰ ਉਹ ਜਦੋਂ ਪ੍ਰਾਈਵੇਟ ਖੇਤਰ ਜਿਹੜਾ ਖਰੀਦ ਕਰਨ ਆਉਂਦਾ ਵਾ ਮੰਡੀਆਂ ਦੇ ਵਿੱਚ ਉਹ ਐਮ ਐਸ ਪੀ ਦੇ ਉੱਤੇ ਖਰੀਦਦਾ ਨਹੀਂ ਹੈਗਾ ਉਹ ਫਿਰ 1200 1200000 800 ਦਾ ਤੁਸੀਂ ਦੇਖੋ ਪਿੱਛੇ ਪਿਆਜ਼ ਦਾ ਕੀ ਹਾਲ ਹੋਇਆ ਵਾ 나ਸੀਕ ਦੇ ਵਿੱਚ 1 ਰੁਪਏ ਪਿਆਜ਼ ਵਿਕੇਗਾ 10 ਪੈਸੇ ਪਿਆਜ਼ ਵਿਕੇਗਾ 41 ਕਿਲੋ ਪਿਆਜ਼ ਵਿਕੇਗਾ ਵਾ ਜ਼ਿਮੀਂਦਾਰ ਫਸਲ ਲੈ ਕੇ ਮੰਡੀ 'ਚ ਆਉਂਦਾ ਵਾ ਪੈਸੇ ਵਟਣ ਵਾਸਤੇ ਇੱਥੋਂ ਤੱਕ ਮਾੜੇ ਹਾਲਾਤ ਨੇ ਸਟੇਟਾਂ ਦੂਜੀਆਂ ਦੇ ਨਾਸਿਕ ਹੋ ਗਿਆ ਮਹਾਰਾਸ਼ਟਰ ਹੋ ਗਿਆ ਜਿੱਥੇ ਬੈਂਗਨ ਹੀ ਜ਼ਿਆਦਾ ਪੈਦਾ ਹੁੰਦਾ ਸਬਜ਼ੀਆਂ ਜ਼ਿਆਦਾ ਪੈਦਾ ਹੁੰਦੀਆਂ ਨੇ ਉਲਟੇ ਚੜਦੀ ਜੀਵ ਜੋ ਪੈਸੇ ਮੰਗਦੇ ਆ ਵੀ ਸਾਡਾ ਖਰਚਾ ਜ਼ਿਆਦਾ ਆ ਗਿਆ ਨੂੰ ਸਾਭ ਸੰਭਾਲਦਾ ਤੇ ਜੱਟ ਨੂੰ ਕਹਿੰਦੇ ਵੀ ਤੇਰਾ 500 ਰੁਪਈਆ ਤੂੰ ਬਣਿਆ ਵਾ 250 ਦੀ ਤੇਰੀ ਸਬਜ਼ੀ ਹੋਈ ਐ ਤੇ 250 ਰੁਪਈਆ ਤੂੰ ਹੱਥੋਂ ਦੇ ਸਾਨੂੰ ਹੁਣ ਇੰਨਾ ਮਾੜਾ ਜਿਹੜਾ ਜ਼ਿੰਮੇਵਾਰ ਦਾ ਕਿਸਾਨੀ ਦਾ ਹਾਲ ਜਿਹੜਾ ਸਰਕਾਰਾਂ ਨੇ ਕਰਤਾ ਵਾ ਇਹਨਾਂ ਦੇ ਸਾਰਿਆਂ ਦੇ ਸਬੰਧ ਵਿੱਚ ਇਹ ਜਿਹੜਾ ਰੋਸ ਮਾਰਚਾ ਕੱਢਿਆ ਜਾ ਰਿਹਾ ਵਾ ਕਿੱਥੇ ਕਿੱਥੇ ਹੀ ਰਹਿਣਾ ਤੇ ਕਿੱਥੇ ਇਹ ਸ਼ੁਰੂ ਹੋਣਾ ਇਹ ਸਰ ਇੱਥੋਂ ਸ਼ੁਰੂ ਕਰਕੇ ਆਪ ਕਿੰਨੇ ਕ ਟਰੈਕਟਰ ਆ ਤੁਹਾਡੇ ਵੱਲੋਂ ਮੰਗਿਆ ਫੇਰੇ ਟਰੈਕਟਰ ਕਾਫੀ ਆ ਕੱਲਾ ਬਟਾਲੇ ਚ ਇੱਕ ਪੂਰੇ ਪੰਜਾਬ ਚ ਹੋ ਰਿਹਾ ਇਹ ਜਿਹੜਾ ਇਹ ਭਾਈ ਪੂਰੀ ਹਿੰਦੁਸਤਾਨ ਚ ਹੋ ਰਿਹਾ ਵਾ ਇਹ ਸੰਯੁਕਤ ਕਿਸਾਨ ਮੋਰਚਾ ਜਿਹੜਾ ਬਣਿਆ ਸੀ ਜਦੋਂ ਆਪਾਂ ਦਿੱਲੀ ਅੰਦolan ਲੜਿਆ ਵਾ ਇਹ ਉਸ ਸੰਯੁਕਤ ਕਿਸਾਨ ਮੋਰਚੇ ਦੀ ਕਾਰ ਆ ਵੀ ਜਿਹੜੀ ਤੁਸੀਂ ਟਰੈਕਟਰ ਮਾਰਚ ਕਰਨੇ ਆ ਕਿ ਯੂਪੀ ਬਿਹਾਰ ਤਾਮਲनाडु ਹਰ ਸਟੇਟ ਚ ਜਿਹੜਾ ਅੱਜ ਟਰੈਕਟਰ ਮਾਰਚ ਹੋਏਗਾ ਇਹ ਕਾਰਨ ਹੈ ਕਿ ਤੁਹਾਨੂੰ ਘੜੀਮੁੜੀ ਜਾ ਕੇ ਟਰੈਕਟਰ ਚ ਰੋਸ ਮਾਰਚ ਕਰਨਾ ਪੈ ਰਿਹਾ ਪਰ ਸਰਕਾਰ ਚਾਹੁੰਦੀ ਨਹੀਂ ਤੁਹਾਡੀ ਕੀ ਦਿੰਦੀ ਸਰ ਸਰਕਾਰ ਚਾਹੁੰਦੀ ਆ ਵੀ ਪ੍ਰਾਈਵੇਟ ਸੈਕਟਰ ਨੂੰ ਹਾਵੀ ਕਰਨਾ ਜਿਹੜਾ ਏਸ ਜਿਮੀਂਦਾਰ ਦੇ ਕਿਸਾਨੀ ਉੱਤੇ ਵੀ ਅਸੀਂ ਚਾਹੁੰਦੇ ਆ ਵੀ ਜਿਹੜਾ ਸਾਡੇ ਉੱਤੇ ਪ੍ਰਾਈਵੇਟ ਸੈਕਟਰ ਨੂੰ ਨਾ ਥੋਪਿਆ ਜਾਵੇ ਇਹ ਇਸੇ ਕਾਰਨ ਕਰਕੇ ਜਿਹੜੇ ਬਾਰ ਬਾਰ ਸਾਨੂੰ ਧਰਨੇ ਲਾਉਣੇ ਪੈਂਦੇ ਆ ਮਾਰਚ ਕਰਨੇ ਪੈਂਦੇ ਆ ਕਿਉਂਕਿ ਸਰਕਾਰ ਚਾਹੁੰਦੀ ਆ ਵੀ ਕਿਸਾਨੀ ਨੂੰ ਵੀ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਦਿੱਤਾ ਜਾਵੇ ਬਾਪੂ ਜੀ ਕੀ ਨਾਮ ਤੁਹਾਡਾ ਆਹ ਮੈਂ ਕਰਨੇਲ ਸਿੰਘ ਪ੍ਰਧਾਨ ਆਰਤੀ ਸਿੰਘ ਬਟਾਲਾ ਕਰਨੀ ਬਾਪੂ ਜੀ ਕੀ ਲੱਗਦਾ ਅੱਜ ਫੇਰ ਤੁਹਾਨੂੰ ਦੁਬਾਰਾ ਟਰੈਕਟਰ ਮਾਰਜ ਕੱਟਣਾ ਪਿਆ ਬਹੁਤ ਚਿਰ ਬਾਅਦ ਆ ਕੇ ਇਸ ਕਰਕੇ ਦੁਬਾਰਾ ਕੱਟਣਾ ਪੈ ਰਿਹਾ ਵੀ ਜਿਹੜਾ ਹੀ ਸਿੱਖ ਤੇ ਖਾਹ ਜਿਹੜਾ ਕਰਦਾ ਲਾਇਆ ਸੀਗਾ ਉਹਦੇ ਵਿੱਚ ਸਾਨੂੰ ਥੋੜਾ ਨਿਸਾਨ ਮਿਲਿਆ ਕਣ ਕਿ ਥੋਨੇ ਤੇ ਹੀ ਰਹਿ ਗਿਆ ਜਿਹੜੀਆਂ ਸਬਜ਼ੀਆਂ ਨੇ ਜਾਂ ਆਲੂ ਲਾਉਂਦੇ ਆ ਜਾਂ ਹੋਰ ਸਬਜ਼ੀਆਂ ਲਾਉਂਦੇ ਉਹਦੇ ਵਿੱਚ ਸਾਨੂੰ ਆਪਣੇ ਕੋਲੋਂ ਪੈਸੇ ਜਾਂਦੇ ਆ ਕੁਛ ਯਾਰਾਂ ਕਾਂ ਲਾ ਲਾ ਵੀ ਟਰੈਕਟਰ ਆ ਟਮਾਟਰ ਦੇ ਉੱਤੇ ਸਾਡਾ 1 ਕਿੱਲੇ ਦੇ ਲਾਉਣ ਵਾਸਤੇ ਘੱਟੋ ਘੱਟ 50000 ਰੁਪਏ ਖਰਚ ਆਉਂਦੇ ਉਹ 12 ਰੁਪਏ ਕਿੱਲੋ ਵਿਗਣਦੇ ਆ ਮੰਡੀ ਜਾ ਕੇ ਜਦੋਂ ਮੰਡੀ ਦੇ ਵਿੱਚੋਂ ਬਾਹਰ ਨਿਕਲਦਾ ਉਦੋਂ ਇਹ 25 30 40 ਰੁਪਏ ਕਿੱਲੋ ਹੋ ਜਾਂਦਾ ਇਸ ਕਰਕੇ ਸਾਡਾ ਇਹ ਸੰਤੋ ਸਰਕਾਰ ਦੇ ਗਾੜੀ ਰੋਸਿਆ ਇਹ ਜਿਹੜੀ ਐਮ ਐਸ ਸੀ ਆ ਸਬਜ਼ੀਆਂ ਤੇ ਵੀ ਦਿੱਤੀ ਜਾਵੇ ਹਲਾਂਤੇ ਵੀ ਦਿੱਤੀ ਜਾਵੇ ਤੇ ਕਿਸਾਨਾਂ ਦੇ ਕੱਦੇ ਜਿਹੜੇ ਉਹ ਮਾਰਕੀਟ ਤੇ ਜਾਣ ਵਿਚ ਆ ਜਾਂਦੇ ਆ ਜਦੋਂ ਸਾਨੂੰ ਇਹ ਕਰ ਦਿੰਦੇ ਆ ਵੀ ਤੁਸੀਂ ਜਾਓ ਤੇ ਅਸੀਂ ਆ ਚੀਜ਼ਾਂ ਮੰਨ ਲਿਆ ਨੇ ਸਤਿ ਸ਼੍ਰੀ ਅਕਾਲ ਜੀ ਉਹ ਫਿਰ ਸੈਂਡ ਉੱਥੇ ਰਹਿਣ ਦਿੰਦਾ ਜਦੋਂ ਰਹਿ ਗਿਆ ਐਮਐਸਸੀ ਤੇ ਕੱਲੀ ਰਹਿ ਗਿਆ ਕਣਕ ਤੇ ਤੇ ਝੋਨੇ ਤੇ ਹੋਰ ਕਿਸੇ ਦਾ ਸਰਵਤਮਈਆਗੀ ਜਵਾਰ ਤੇ ਨਹੀਂ ਹੈਗੀ ਨਹੀਂ ਭਾਜੀ ਤੋਰੀਏ ਤੇ ਨਹੀਂ ਹੈਗੀ ਇਹ ਜੀ ਤੱਕ ਜਿਸ ਕਰਕੇ ਸਾਨੂੰ ਦੁਬਾਰਾ ਤੁਹਾਨੂੰ ਫੇਰ ਮਿਲਾਂਗੇ